ਧੱਕਾ ਹੋਇਆ ਸਾਡੇ ਪੱਤਰਕਾਰ ਵੀਰ ਨਾਲ। ਅਣਪਛਾਤੇ ਬੰਦੇ ਨੇ ਜੀ ਫੋਨ ਆਇਆ, ਬਕਾਇਦਾ ਫੋਨ ਨੰਬਰ ਮੈਂਸ਼ਨਡ ਆ, ਉਹ ਟਰੇਸ ਕਰਕੇ ਉਹ ਉਹਦਾ ਬੰਦੇ ਬਾਈ ਨੇਮ, ਇੱਕ ਮਿੰਟ ਛੱਡ ਦਿਓ ਬਾਈ ਜੀ, ਉਹ ਬੰਦੇ 'ਚ ਟਰੇਸਮੈਂਟ ਹੋ ਸਕਦੀ ਜੀ ਤੇ ਉਹ ਸਰਵਾਈਲੈਂਸ ਤੇ ਲਾ ਕੇ ਹੋ ਜਾਣਾ ਚਾਹੀਦਾ ਸੀ, ਨਹੀਂ ਹੋਇਆ ਜੀ। ਦੂਸਰਾ ਇਹਨਾਂ ਨੇ ਆਪਣੇ ਬਿਆਨਾਂ 'ਚ ਲਿਖਾਇਆ ਜੀ ਵੀ ਸਾਡੇ ਮਾਣਯੋਗ ਐਮਐਲਏ ਸਾਹਿਬਾ ਤੇ ਉਹਨਾਂ ਦੇ ਪਤੀ, ਇਹਨਾਂ ਨੇ ਨਾ ਉਹਨਾਂ ਨੇ ਕੋਈ ਇੱਥੇ ਨਰਸਰੀ ਸੀ ਜੀ, ਉੱਥੋਂ ਬੂਟੇ ਧੱਕੇ ਨਾਲ ਚੁਕਾ ਲਏ ਆਪਦੀ ਕੋਠੀ 'ਚ ਰਖਾਉਣ ਲਈ ਗਰੀਬ ਆਦਮੀ। ਉਹਨੇ ਜਦੋਂ ਬਿੱਲ ਮੰਗਿਆ ਜੀ ਤੇ ਗਨਮੈਨ ਸੀਗੇ, ਉਹ ਉਹਨੂੰ ਕੋਈ ਚਲੋ ਜੋ ਵੀ ਭੱਦੀ ਸ਼ਬਦਾਵਲੀ ਵਰਤੀ।
ਹਾਂਜੀ।
ਸੈਕੰਡਲੀ ਫਿਰ ਜੀ ਇਹਨੂੰ ਥ੍ਰੈਟ ਕੀਤਾ, ਉਹਨਾਂ ਉਹ ਸੀਲ ਕਰਤੀ ਉਹਨਾਂ ਨੇ ਨਰਸਰੀ ਵਣ ਵਿਭਾਗ। ਚਲੋ ਲੋਕਾਂ ਦੀ ਆਵਾਜ਼ ਕਰਕੇ, ਸੋਸ਼ਲ ਮੀਡੀਆ ਕਰਕੇ ਉਹਨਾਂ ਨੂੰ ਖੋਲ੍ਹਣੀ ਪਈ ਜੀ। ਫਿਰ ਇਹ ਕਿਤੇ ਉਹਨਾਂ ਦੇ ਘਰੇ ਕੋਈ ਵਰਸ਼ਨ ਲੈਣ ਗਏ ਤੇ ਉੱਥੇ ਕਿਹਾ ਗਿਆ ਵੀ ਤੁਸੀਂ ਹਰਕਤਾਂ ਤੋਂ ਪਲੀਜ਼, ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ ਜੀ।
ਕੋਈ ਗੱਲ ਨਹੀਂ, ਮੈਂ
ਅਸੀਂ ਇੱਕ ਹਫ਼ਤਾ, ਅਸੀਂ ਐ ਨਹੀਂ ਕਹਿੰਦੇ ਕੱਲ੍ਹ ਨੂੰ ਜੀ, ਇੱਕ ਹਫ਼ਤਾ ਅਸੀਂ ਵੇਟ ਕਰਾਂਗੇ ਜੀ। ਫਿਰ ਸਾਨੂੰ ਜੇ ਤੁਸੀਂ ਸਾਨੂੰ ਇਨਸਾਫ ਦਵਾ ਦਿਓਗੇ, ਸਾਨੂੰ ਸੰਘਰਸ਼ ਨਹੀਂ ਕਰਨਾ ਪਊ, ਨਹੀਂ ਤਾਂ ਮਜਬੂਰਨ ਫਿਰ ਸਾਨੂੰ।
ਕੋਈ ਗੱਲ ਨਹੀਂ।
ਠੀਕ ਹੈ, thank you.
ਠੀਕ ਹੈ ਸਰ, thank you. ਜੋ ਇਸ ਦੇ ਵਿੱਚ ਤਫਤੀਸ਼ੀ ਅਫਸਰ ਨੇ ਕੀਤਾ ਹੈਗਾ ਤੇ ਆਪਣੇ ਆਪ ਹੀ ਜੱਜਮੈਂਟ ਦੇ ਦਿੱਤੀ ਹੈਗੀ ਹੈ, ਉਸ ਦੇ ਬਾਰੇ ਅਸੀਂ ਕੋਈ ਐਕਸ਼ਨ ਚਾਹੁੰਦੇ ਹਾਂ।
ਕੋਈ ਗੱਲ ਨਹੀਂ ਜੀ, ਉਹ ਮੈਂ ਕਰਾਂਗਾ। ਮੈਂ ਕੋਈ ਤੁਸੀਂ ਮੰਗ ਪੱਤਰ ਦੇ ਦਿੱਤਾ, ਮੈਂ ਦੇ
ਅਸੀਂ ਤੁਹਾਡੇ ਤੋਂ ਕਦੋਂ ਉਮੀਦ ਰੱਖੀਏ ਜੀ?
ਤੁਸੀਂ ਹਫ਼ਤੇ ਤੋਂ ਪਹਿਲਾਂ ਕੋਸ਼ਿਸ਼ ਕਰਾਂਗੇ, ਤੁਹਾਨੂੰ ਕੋਈ ਨਾ ਕੋਈ ਆਊਟਪੁੱਟ ਕੱਢ ਕੇ ਦੇਵਾਂਗੇ।
ਠੀਕ ਹੈ ਜੀ, thank you very much.
ਨਾਲੇ ਜਨਾਬ, ਬਿਆਨਾਂ ਦੇ ਆਧਾਰ ਤੇ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਨਾਲ।
ਕੋਈ ਨਹੀਂ, ਕੋਈ ਨਹੀਂ।
ਇਸ ਤਰ੍ਹਾਂ ਪੱਤਰਕਾਰ ਤੇ ਹਮਲਾ ਹੋਇਆ, ਅੱਜ ਐਸਐਸਪੀ ਨੂੰ ਇੱਕ ਮੰਗ ਪੱਤਰ ਵੀ ਦੇਣ ਪਹੁੰਚੇ, ਤੁਸੀਂ ਵੀ ਅੱਜ ਨਾਲ ਸੀਗੇ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਪੱਤਰਕਾਰ ਭਾਈਚਾਰਾ ਜਿਹੜਾ ਇਹ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਤੇ ਜੇ ਚੌਥੇ ਪਿੱਲਰ ਦੇ ਡੈਮੋਕ੍ਰੇਸੀ ਦੇ ਉੱਤੇ ਹੀ ਅਟੈਕ ਹੋਣ ਲੱਗ ਗਿਆ ਤਾਂ ਮਤਲਬ ਅਸੀਂ ਸੇਫ ਨਹੀਂ ਹੈਗੇ। ਜੁਡੀਸ਼ਰੀ ਹੋ ਗਈ, ਐਡਮਿਨਿਸਟ੍ਰੇਸ਼ਨ ਹੋ ਗਈ, ਲੈਜਿਸਲੇਚਰ ਹੋ ਗਈ ਤੇ ਉਸ ਤੋਂ ਬਾਅਦ ਪੱਤਰਕਾਰ ਜਿਹੜੇ ਨੇ, ਇਹ ਸਭ ਤੋਂ ਇੰਪੋਰਟੈਂਟ ਲੋਕ ਹੁੰਦੇ ਆ ਤਾਂ ਕਿ ਰਾਬਤਾ ਬਣਿਆ ਰਵੇ। ਅਸਲੀਅਤ ਤੇ ਜਿਹੜੇ ਅਸੀਂ ਦੁਰਾਚਾਰ ਕਰਦੇ ਆ, ਉਹਦੇ ਵਿੱਚ ਜਿਹੜਾ ਪੱਤਰਕਾਰ ਭਾਈਚਾਰਾ ਹੀ ਇਹੋ ਜਿਹਾ ਭਾਈਚਾਰਾ ਜਿਹੜਾ ਐਕਸਪੋਜ਼ ਕਰਦਾ ਚੰਗੀਆਂ ਤੇ ਮੰਦੀਆਂ ਚੀਜ਼ਾਂ ਨੂੰ। ਤੇ ਜੇ ਪੱਤਰਕਾਰਾਂ ਦੇ ਉੱਤੇ ਹੀ ਅਟੈਕ ਹੋਣ ਲੱਗ ਜੇ, ਫਿਰ ਉਹ ਸੇਫ ਕੌਣ ਹੈ? ਆਹ ਕੱਲ੍ਹ ਵੀ ਇੱਥੇ ਹੋ ਕੇ ਹਟਿਆ, ਦੇਖੋ ਤੁਸੀਂ ਤੁਹਾਡੇ ਸਾਹਮਣੇ ਲੱਡੂ ਸਾਡੇ ਜਿਹੜੇ ਜੁਐਲਰਸ ਨੇ, ਉਹਨਾਂ ਦੇ ਬਾਹਰ ਦੋ ਗੋਲੀਆਂ ਚੱਲੀਆਂ, ਰਾਜੇ ਢਾਬੇ ਦੇ ਉੱਤੇ ਦੋ ਗੋਲੀਆਂ ਚੱਲ ਗਈਆਂ। ਲੁੱਟ ਖੋਹ ਦੇ ਰੋਜ਼ ਕਾਰਨਾਮੇ ਹੋ ਰਹੇ ਆ ਜਿਹੜਾ ਤੁਸੀਂ ਐਕਸਪੋਜ਼ ਕਰਦੇ ਹੋ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਤੁਸੀਂ ਸਾਰੇ ਇਕਮੁੱਠ ਹੋ ਕੇ, ਅਸੀਂ ਤੁਹਾਡੇ ਨਾਲ ਆ। ਪੱਤਰਕਾਰ ਭਾਈਚਾਰੇ ਦੇ ਸਾਡੀ ਭਾਰਤੀ ਜਨਤਾ ਪਾਰਟੀ ਪੂਰਨ ਤੌਰ ਤੇ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਨਾਲ ਸਹਿਯੋਗ ਕਰੇਗੀ।
ਲੇਕਿਨ ਇੱਕੋ ਇੱਕ ਚੀਜ਼ ਮੈਂ ਚਾਹੁੰਦਾ ਕਿ ਤੁਸੀਂ ਜਦੋਂ ਰਿਪੋਰਟਿੰਗ ਕਰਦੇ ਹੋ, ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਇਸ ਟਾਈਮ ਦੇ ਉੱਤੇ ਹੋ ਰਹੀ ਹੈ, ਉਹਨੂੰ ਵੱਧ ਚੜ੍ਹ ਕੇ ਐਕਸਪੋਜ਼ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਸਕੇ, ਜੁਡੀਸ਼ਰੀ ਨੂੰ ਪਤਾ ਲੱਗ ਸਕੇ ਕਿ ਕੀ ਕੁਝ ਹੋ ਰਿਹਾ। ਸਾਰੇ ਪੰਜਾਬ ਦੇ ਵਿੱਚ ਗੁੰਡਾਗਰਦੀ ਮੱਚੀ ਹੋਈ ਹੈ ਇਸ ਟਾਈਮ ਦੇ ਉੱਤੇ ਤੇ ਸਾਨੂੰ ਵੱਧ ਚੜ੍ਹ ਕੇ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਆ। ਤੇ ਮੈਂ ਨਸੀਬ ਦੇ ਬਿਲਕੁਲ ਇਹਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਆ। ਜਿੱਥੇ ਵੀ ਇਹਨੂੰ ਜ਼ਰੂਰਤ ਹੋਊਗੀ, ਭਾਰਤੀ ਜਨਤਾ ਪਾਰਟੀ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
ਜੀ।
ਤੁਸੀਂ ਵੀਰ ਜੀ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ?
ਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ ਇਸ ਮੁੱਦੇ ਤੇ?
ਐਸਪੀ ਸਾਹਿਬ ਨੂੰ, ਸੋਈ ਸਾਹਿਬ ਤੁਸੀਂ ਨਾਲ ਸੀ ਸਾਰੇ ਵੀਰ, ਐਸਪੀ ਸਾਹਿਬ ਨੇ ਆਪਾਂ ਕਿਹਾ ਉਹਨਾਂ ਨੂੰ ਵੀ ਅਸੀਂ ਤੁਹਾਨੂੰ ਕੋਈ ਜਲਦਬਾਜ਼ੀ 'ਚ ਨਹੀਂ ਕਹਿੰਦੇ ਵੀ ਤੁਸੀਂ ਤੱਤ ਪੜੱਤ 'ਚ ਕੋਈ ਗਲਤ ਫੈਸਲਾ ਜਾਂ ਗਲਤ ਇਨਵੈਸਟੀਗੇਸ਼ਨ ਕਰ ਲਓ। ਆਪਾਂ ਉਹਨਾਂ ਨੂੰ ਆਪਣੀ ਰਾਏ ਦੇ ਮੁਤਾਬਕ ਇੱਕ ਹਫ਼ਤੇ ਦਾ ਟਾਈਮ ਦਿੱਤਾ। ਜੇ ਇੱਕ ਹਫ਼ਤੇ 'ਚ ਮੈਂ ਉਹਨਾਂ ਨੂੰ ਦੱਸਤਾ ਤੁਹਾਡੇ ਸਾਹਮਣੇ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ, ਜੇ ਸਹੀ ਇਹਦੀ ਉਹ ਜੋ ਨਾ ਹੋਈ ਇਨਵੈਸਟੀਗੇਸ਼ਨ ਔਰ ਸਹੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਹੋਈ ਵਿਦਇਨ ਵੀਕ, ਫਿਰ ਆਪਾਂ ਅਗਲਾ ਰੁੱਖ ਜਿਹੜਾ ਸੰਘਰਸ਼ ਦਾ ਰਾਹ ਵਾ ਉਹ ਆਪਾਂ ਤਿਆਰ ਆ। ਉਹ ਜਥੇਬੰਦਕ ਤੌਰ ਤੇ ਉਹ ਕਿਸੇ ਮੈਂ ਉੱਥੇ ਮੀਟਿੰਗ 'ਚ ਵੀ ਤੇ ਭਾਈ ਸਾਹਿਬ ਵੀ ਖੜੇ ਆ, ਉਹ ਆਪਣਾ ਇੱਕ ਪਾਰਟੀ ਦਾ ਇਸ਼ੂ ਨਹੀਂ, ਇਹ ਜਨਤਕ ਇਸ਼ੂ ਆ, ਇਹ ਪਬਲਿਕ ਇਸ਼ੂ ਆ। ਇਹਦੇ 'ਚ ਕੋਈ ਪਾਰਟੀ, ਕੋਈ ਧੜੇਬੰਦੀ, ਕੋਈ ਮਤਭੇਦ ਕੁਛ ਨਹੀਂ। ਮੈਂ ਉੱਥੇ ਵੀ ਪੱਤਰਕਾਰਾਂ ਨੂੰ ਵੀ ਫੇਰ ਬੇਨਤੀ ਕਰਦਾ ਵੀ ਆਪਸੀ ਕਿੜਾਂ ਬਾਅਦ 'ਚ ਕੱਢ ਲਿਓ, ਲੇਕਿਨ ਇਹ ਮੌਕਾ ਇਹੋ ਜਿਹਾ, ਅੱਜ ਨਸੀਬ ਸ਼ਿਕਾਰ ਹੋਇਆ, ਕੱਲ੍ਹ ਨੂੰ ਕੋਈ ਵੀ ਸ਼ਿਕਾਰ ਬਣ ਸਕਦਾ। ਇਸ ਲਈ ਜੇ ਤੁਸੀਂ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਨੂੰ ਸਲਾਮਤ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰੀ ਆ ਵੀ ਇੱਕ ਝੰਡੇ ਥੱਲੇ ਇੱਕ ਮੁੱਠ ਇਕਜੁੱਟ ਹੋ ਕੇ ਇਸ ਧੱਕੇਸ਼ਾਹੀ, ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ, ਜ਼ੋਰਦਾਰ ਢੰਗ ਨਾਲ ਆਵਾਜ਼ ਬੁਲੰਦ ਕਰੀਏ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਈਏ। ਇਹੀ ਸਾਡਾ ਇੱਕ ਮੋਟਿਵ।
ਧੰਨਵਾਦ।
ਬੀਤੇ ਦਿਨਾਂ ਦੇ ਵਿੱਚ ਹਮਲਾ ਹੋਇਆ, ਜਿਹਦਾ ਕਿ ਮੈਂ ਖੁੱਲੇ ਤੌਰ ਤੇ ਕਿਹਾ ਕਿ ਇਹਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂਕੇ ਵਿਧਾਇਕ ਹਲਕਾ ਜਗਰਾਉਂ ਦਾ ਪੂਰਾ ਪੂਰਾ ਹੱਥ ਹੈ ਜੀ, ਉਹਨਾਂ ਦੇ ਪਤੀ ਦਾ ਪੂਰਾ ਸਹਿਯੋਗ ਆ ਇਹਦੇ ਵਿੱਚ। ਜਿਹੜੇ ਹਮਲਾਵਰ ਸੀਗੇ ਉਹ ਉਹਨਾਂ ਦੇ ਬਿਲਕੁਲ ਖੱਬੀਆਂ ਸੱਜੀਆਂ ਬਾਹਾਂ ਨੇ। ਅਸੀਂ ਇਸ ਨੂੰ ਜਨਤਕ ਵੀ ਕਰ ਚੁੱਕੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਪਰ ਫੇਰ ਵੀ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ, ਅਣਪਛਾਤਿਆਂ ਤੇ ਜਿਹੜੀ FIR ਕਰਨੀ ਬਹੁਤ ਹੀ ਮੰਦਭਾਗੀ ਆ। ਪਰ ਮੇਰੇ ਨਾਲ ਮੇਰੇ ਸਾਥੀ ਪੱਤਰਕਾਰ ਭਰਾ, ਮੇਰੇ ਹੋਰ ਵੀ ਜਿਹੜੇ ਇਨਸਾਫ ਪਸੰਦ ਲੋਕ ਨੇ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਮੈਨੂੰ ਪਤਾ ਮੈਨੂੰ ਕਦੇ ਵੀ ਡੋਲਣ ਨਹੀਂ ਦੇਣਗੇ ਤੇ ਸਾਡੀ ਜਿੱਤ ਹੋਊਗੀ ਜੀ।